ਗੱਲ ਵੱਧ ਜੂਗੀ, ਫਾਇਦਾ ਕੋਈ ਨਹੀਂ, ਤੂੰ ਤੰਗ ਪਰੇਸ਼ਾਨ।
ਵਰਤ ਉਹਨਾਂ ਨਾਲ ਰਹਿਣਾ ਸਹਿਣਾ ਅੱਛਾ ਨਹੀਂ ਸੀਗਾ।
ਇੱਕ ਵਪਾਰੀ ਦੇ ਵੱਲੋਂ ਲੁਧਿਆਣਾ ਦਾ ਜਿਹੜਾ ਪ੍ਰਾਪਰਟੀ ਡੀਲਰ ਦਾ ਕਾਰੋਬਾਰ ਕਰਦਾ ਸੀਗਾ, ਉਸ ਦੇ ਪਤਨੀ ਦੇ ਵੱਲੋਂ ਜਿਹੜਾ ਹੈ ਆਤਮ ਹੱਤਿਆ ਕਰ ਲਿੱਤੀ ਜਾਂਦੀ ਹੈ। ਕੱਲ ਦੁਗਰੀ ਥਾਣੇ ਦੇ ਵਿੱਚ ਪਰਚਾ ਦਰਜ ਹੁੰਦਾ ਹੈ ਤੇ ਪਰਿਵਾਰ ਬਾਹਰ ਮੌਜੂਦ ਹੈ, ਪਰਿਵਾਰ ਨਾਲ ਗੱਲ ਕਰ ਲੈਂਦੇ। ਤੁਹਾਡੀ ਬੇਟੀ ਨੂੰ ਹੋਇਆ ਕੀ ਸੀਗਾ ਜਿਹੜਾ ਅੱਜ ਤੁਸੀਂ ਇੱਥੇ ਇਕੱਠੇ ਹੋਏ ਪਏ ਹੋ?
ਇਹ 4-5 ਸਾਲ ਤੋਂ ਸਾਡੀ ਗੁੱਡੀ ਨੂੰ ਪਤਾ ਲੱਗਿਆ ਸੀ ਵੀ ਇਹ ਕਿਸੇ ਚਰਨਜੀਤ ਕੌਰ ਨਾਲ ਜੋ ਦਫ਼ਤਰ ਦੇ ਵਿੱਚ ਹੀ ਲੱਗੀ ਸੀ, ਉਹ ਡਿਵੋਰਸ ਹੋਇਆ ਪਹਿਲਾਂ ਵੀ ਇਹਦੇ ਨਾਲ ਸੰਬੰਧ ਆ। ਉਹ ਕਿਵੇਂ ਕਿੰਨੀ ਪੁਰਾਣੀ ਗੱਲ ਹੈ ਇਹ। ਪਹਿਲਾਂ ਸਾਰਾ ਕੰਮ ਠੀਕ ਸੀ, ਪੂਰੀ ਸਹਿਮਤੀ, ਸਾਰੇ ਅਸੀਂ ਪਰਿਵਾਰ ਖੁਸ਼ ਸਾਡਾ। ਇਹ 4-5 ਸਾਲ ਤੋਂ ਜਦੋਂ ਦੀ ਕੁੜੀ ਆਈ ਆ ਚਰਨਜੀਤ ਕੌਰ, ਸਾਡੀ ਗੁੱਡੀ ਨੂੰ ਪਤਾ ਲੱਗਿਆ ਤੇ ਗੁੱਡੀ ਉਹ ਵਿਰੋਧ ਕਰਦੀ ਸੀ ਉਹਦਾ, ਤੇ ਉਹ ਸੱਸ ਨੂੰ ਵੀ ਕਹਿੰਦੀ ਸੀ ਵੀ ਇਹਨੂੰ ਵੀ ਢਾਹ। ਇਹ ਸੱਸ ਤੇ ਮੁੰਡਾ ਮਾਂ ਪੁੱਤ ਤੇ ਚਰਨਜੀਤ ਇੱਕੋ ਸਲਾਹ ਸੀ, ਇਹ ਕੁੱਟਦੇ ਸੀ ਰਲ ਮਿਲ ਕੇ ਮਾਂ ਪੁੱਤ ਰਾਤ ਨੂੰ ਜਦੋਂ ਵੀ ਆਉਂਦੇ ਸੀ। ਉਹਦੀ ਮੁੰਡੇ ਦਾ ਪ੍ਰਾਪਰਟੀ ਦਾ ਕੰਮ ਨਵਤੇਜ ਦਾ ਜੀ, ਉਹਦੇ ਬਾੜੇਵਾਲ ਕੁੜੀ ਦੀ ਮਤਲਬ ਸੱਸ ਦਾ ਬਾੜੇਵਾਲ ਰੋਡ ਤੇ ਨਵਦੇਵ ਮੈਡੀਕੋ ਦੀ ਦੁਕਾਨ ਹੈ ਜੀ, ਵਿੱਚੇ ਨਰਸਿੰਗ ਦਾ ਕੰਮ ਕਰਦੀ, ਦਵਾਈਆਂ ਦਵਾਈਆਂ ਦਿੰਦੀ ਆ, ਹਾਂਜੀ, ਵੇਖਦੀ ਕੇਸ। ਤੇ ਇਹ ਉਹ ਉੱਥੇ ਰਾਤ ਨੂੰ 11-11 ਵਜੇ ਘਰੇ ਆਉਂਦੇ ਸੀ। ਹਾਂਜੀ, ਹੁਣ ਇਹ ਨਹੀਂ ਪਤਾ ਇਹ ਕੁੱਟ ਕੇ ਕੁੜੀ ਚਲੇ ਜਾਂਦੇ ਸੀ, ਸਾਡੀ ਕੁੜੀ ਤਾਂ ਘਰੇ ਹੀ ਰਹਿਣਾ, ਤੇ ਕੁੱਟ ਕੇ ਚਲੇ ਜਾਂਦੇ ਤੇ ਰਹੇ ਨਾ ਵੱਖਰੇ ਕਿਰਾਏ ਤੇ ਰਹਿੰਦੇ ਚਰਨਜੀਤ ਕੋਲੇ, ਤੇ ਕਹਿੰਦੇ ਸਾਡੀ ਨੂੰਹ ਆ।
ਇਹ ਚਰਨਜੀਤ ਹੈ ਕੌਣ?
ਦਫ਼ਤਰ ਵਿੱਚ ਲੱਗੀ ਸੀ ਗੁੱਡੀ, ਕੁੜੀ ਇਹ ਦਫ਼ਤਰ ਵਿੱਚ ਲੱਗੀ ਸੀ, ਇਹਦਾ ਵਿਆਹ ਹੋਇਆ ਸੀ, ਡਿਵਾਈਸ ਹੋਇਆ, ਸਾਡੇ ਪ੍ਰਾਹੁਣੇ ਦਫ਼ਤਰ 'ਚ ਲੱਗੀ, ਪ੍ਰਾਪਰਟੀ ਡੀਲਰ ਦਫ਼ਤਰ ਬਣਿਆ, ਉੱਥੇ ਲੱਗੀ ਸੀ ਇਹ।
ਹਾਂਜੀ, ਪਰ ਇਹ ਕਿੰਨੇ ਸਾਲ ਦੀ ਲੱਗੀ ਹੈ ਤੇ 4-5 ਸਾਲ ਸਾਡੀ ਗੁੱਡੀ ਨੂੰ ਪਤਾ ਲੱਗਿਆ। ਵਿਰੋਧ ਅਸੀਂ ਵੀ ਬੜਾ ਸਮਝਾਇਆ, ਅਸੀਂ ਕਿਹਾ ਨਹੀਂ ਚੰਗਾ ਹੁੰਦਾ, ਗੱਲ ਵੱਧ ਜੂਗੀ, ਫਾਇਦਾ ਕੋਈ ਨਹੀਂ, ਤੂੰ ਤੰਗ ਪਰੇਸ਼ਾਨ ਨਾ ਕਰ। ਉਹ ਕੁੜੀ ਕਹਿੰਦੀ ਇੰਨੇ ਨੂੰ ਗੋਲੀਆਂ ਹੱਥ ਰੱਖ ਲਈ, ਖਾਂਦੀ ਨਹੀਂ ਸੀ। ਕਹਿੰਦੀ ਮੈਂ ਮਰ ਜੂਗੀ ਛੱਡ ਕੇ, ਵੇਖ ਲਾ ਤੂੰ। ਉਹਦਾ ਲੱਖ ਲੱਖ ਰੁਪਈਆ ਫੀਸ ਭਰਦਾ, ਚੰਗੇ ਸਕੂਲ 'ਚ ਲਾਈ ਉਹਦੀ ਕੁੜੀ ਇਹਨੇ। ਆਹ ਮੁੰਡਾ ਰੋਲਦਾ ਫਿਰਦਾ, ਆਹ ਬੂਟਾਂ ਦੇ ਕੱਪੜਿਆਂ ਤੋਂ ਬਗੈਰ ਫਿਰਦਾ। ਹਾਂਜੀ, ਇਹਦੀ ਫੀਸ ਨਹੀਂ ਭਰਨੀ। ਇਹ ਹਾਰ ਕੇ ਕੁੜੀ ਕੱਪੜੇ ਦੁਕਾਨ 'ਤੇ ਲੱਗੀ 8000 ਰੁਪਈਏ ਦੇ, 8000 ਰੁਪਈਏ ਸਾਡੀ ਗੁੱਡੀ ਲੱਗੀ। ਉਹਦੇ ਨਾਲ ਗੁਜ਼ਾਰਾ ਕਰਦੀ ਸੀ। ਕੁਛ ਅਸੀਂ ਮਾੜੀ ਮਦਦ ਕਰਦੇ ਸੀ, ਕੋਈ ਹੋਰ ਭੈਣ ਭਰਾ ਆ ਬੱਚਾ ਇੱਕ ਪਾਲਦੀ ਸੀ। ਜਿਹੜੀ ਗੱਲੋਂ ਡਰਦੀ ਸੀ, ਹਾਂਜੀ, ਮਰਨ ਮੁਰਨ ਡਰਦੀ ਸੀ ਉਹਨੇ, ਮੈਂ ਮੇਰਾ ਮੁੰਡਾ ਮਰ ਜੂਗਾ ਜੇ ਮੈਂ ਚਲੀ ਗਈ ਤਾਂ। ਹਾਂਜੀ, ਪਰ ਇਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ ਇਹਨਾਂ ਨੇ ਜੀ, ਉਸ ਦੇ ਰੱਬ ਨੂੰ ਗੱਲ ਦਾ ਪਤਾ ਹੀ ਨਹੀਂ ਜੀ। ਹਾਂਜੀ, ਉਹ ਸਾਨੂੰ ਨਹੀਂ ਗੱਲ ਦਾ ਪਤਾ ਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਹੁਣ ਉਹਨਾਂ ਨੇ ਸੁਸਾਈਡ ਕਰ ਲਿਆ ਜਾਂ ਕਿਵੇਂ ਹੋਇਆ?
ਸਾਡੇ ਦੋਹਤਰੇ ਨੇ ਰਾਤ ਨੂੰ ਉਹਨੂੰ ਗੱਲ ਨਹੀਂ ਕਰਨੀ, ਚੋਰੀ ਟੈਲੀਫੋਨ ਉਹਨੇ ਕੀਤਾ ਜੀ। ਹਾਂਜੀ, ਤੇ ਚੋਰੀ ਟੈਲੀਫੋਨ ਤੇ ਉਹਨੇ ਕਿਹਾ ਮੰਮੀ ਨੂੰ ਕੁਛ ਹੋ ਗਿਆ, ਹਸਪਤਾਲ ਦਾਖਲ ਆ। ਤੇ ਮੇਰੇ ਘਰ ਦੇ ਮਤਲਬ ਆਪਦੀ ਨਾਨੀ, ਉਹਦੀ ਨਾਨੀ ਕਹਿੰਦੀ ਕਿੱਥੇ ਆ? ਕਹਿੰਦਾ ਮੈਨੂੰ ਨਹੀਂ ਪਤਾ ਹਸਪਤਾਲ ਕਿੱਥੇ। ਉਹਨੇ ਮੋਬਾਈਲ ਖੋਲ੍ਹਿਆ, ਸਾਨੂੰ ਪਤਾ ਲੱਗ ਜਾਂਦਾ ਉਦੋਂ ਹੀ। ਉਸ ਤੋਂ ਬਾਅਦ ਟੈਲੀਫੋਨ ਆਇਆ ਨਹੀਂ। 8:45 ਵਜੇ ਟੈਲੀਫੋਨ ਕੀਤਾ ਨਵਤੇਜ ਨੂੰ ਅਸੀਂ, ਮੇਰੇ ਘਰਦਿਆਂ ਨੇ। 8:57 ਦੀ ਗੱਲ ਆ। ਤੇ ਨਵਤੇਜ ਕਿੱਥੇ ਆ ਕੁੜੀ? ਕਹਿੰਦਾ ਹਸਪਤਾਲ ਆ। ਕਹਿੰਦੀ ਕਿਹੜੇ ਹਸਪਤਾਲ ਆ? ਠੀਕ ਆ। ਕਹਿੰਦਾ ਜੋ ਕਾਰਵਾਈ ਕਰਨੀ ਕਰ ਲਓ ਤੁਸੀਂ, ਮੈਂ ਤਾਂ ਹਸਪਤਾਲ ਦਾਖਲ ਕਰਾਤੀ ਆ। ਕਿਹੜਾ ਹਸਪਤਾਲ ਆ? ਕਹਿੰਦਾ ਦੱਸ ਦਿਆਂਗੇ ਤੈਨੂੰ। ਉਸ ਤੋਂ ਬਾਅਦ ਮੁੰਡੇ ਦਾ ਮੋਬਾਈਲ ਵੀ ਖੋਲ੍ਹਿਆ, ਸਾਡੇ ਦੋਹਤਰੇ ਦਾ ਵੀ, ਤੇ ਆਪ ਹੀ ਬੰਦ ਕਰਤਾ। ਤੇ ਉਹ ਕਿਤੇ ਉਹ ਸਾਨੂੰ ਨਹੀਂ ਪਤਾ, ਸਾਨੂੰ ਦੱਸਿਆ ਵੀ ਨਹੀਂ। ਉਸ ਤੋਂ ਬਾਅਦ ਮਰ ਗਈ ਕਿ ਜਿਉਂਦੀ ਆ। ਸਵੇਰੇ ਉੱਠ ਕੇ ਟੈਲੀਫੋਨ ਮੇਰੇ ਘਰਦਿਆਂ ਨੇ ਫੇਰ ਕੀਤਾ, ਨਵਤੇਜ ਕਿੱਥੇ ਆ? ਕਹਿੰਦੇ ਮੰਮੀ ਇੱਥੇ ਆ ਜਾਓ, ਐ ਤਾਂ ਢਿੱਲੀ ਆ, ਸਾਡਾ ਮੇਰਾ ਬੜਾ ਖਰਚਾ ਹੋ ਗਿਆ, ਤੁਸੀਂ ਇੱਥੇ ਆ ਜਾਓ ਤੇ ਮੁੰਡੇ ਕੋਲੇ ਆ ਜਾਓ, ਆਪਣੇ ਦਲਬੀਰ ਕੋਲੇ ਆ ਜਾਓ, ਇਹ ਠੀਕ ਆ। ਇਹ ਕਰੇ ਉਹ ਤਿਆਰ ਹੋਣ ਲੱਗੀ, ਇਹਨੇ ਟੈਲੀਫੋਨ, ਸਾਡਾ ਮੁੰਡਾ ਵੀ ਇੱਥੇ ਪ੍ਰਾਈਵੇਟ ਕੰਮ ਕਰਦਾ ਹਾਂਜੀ, ਤੇ ਉਹਨਾਂ ਨੂੰ ਟੈਲੀਫੋਨ ਕੀਤਾ, ਉਹ ਉੱਥੇ ਗਿਆ DMC 'ਚ। ਸਾਰੀਆਂ ਸਾਨੂੰ ਦੱਸਿਆ ਨਹੀਂ ਮਰ ਗਈ ਕਿ ਨਹੀਂ ਮਰ ਗਈ, ਕਿਹੜੇ ਹਸਪਤਾਲ ਦਾਖਲਾ। ਸਾਡੇ ਮੁੰਡੇ ਪਤਾ ਉੱਥੇ ਕੀਤਾ, ਉਹਦੇ ਰਾਤ ਦੇ 1 ਵਜੇ ਦੀ ਮਰੀ ਹੋਈ ਆ, 12:15 ਲੈ ਕੇ ਆਏ ਸੀ, 1 ਵਜੇ ਮਰ ਗਈ ਸੀ ਤੇ ਉਹ ਆਪ ਭੱਜ ਗਏ। ਕਹਿੰਦਾ ਇੱਥੋਂ।
ਹੁਣ ਮੰਗ ਕੀ ਕਰਦੇ ਹੋ?
ਮੰਗਿਆ ਅਸੀਂ ਪਰਚਾ ਲਿਖਾਇਆ ਜੀ।
ਕਹਿੰਦੇ ਤਿੰਨ ਜਾਣੇ ਦਾ ਪਰਚਾ ਦੇਤਾ ਪੁਲਿਸ ਕਹਿੰਦੀ।
ਹਾਂ, ਦੇਤਾ ਪਰਚਾ ਜੀ। ਪਰਚੇ ਤੇ ਕੀ ਕਰੀਏ, 4 ਦਿਨ ਹੋ ਗਏ ਕੁੜੀ ਮਰੀ ਨੂੰ। ਹਾਂਜੀ, ਤੇ ਫੜਿਆ ਕੋਈ ਨਹੀਂ। ਸਾਨੂੰ ਕਿ ਤੁਸੀਂ ਲੱਭੋ, ਅਸੀਂ ਕਿੱਥੋਂ ਲੱਭ ਲਈਏ?
ਪੁਲਿਸ ਵਾਲੇ ਕਹਿੰਦੇ ਸੰਸਕਾਰ ਕਰ ਦਿਓ ਇਸ।
ਕਿਉਂ ਕਰ ਦਈਏ ਸੰਸਕਾਰ? ਅਸੀਂ ਤਾਂ ਸੰਸਕਾਰ ਕਰਾਂਗੇ ਫੜੇ ਜਾਣਗੇ, ਨਹੀਂ ਤਾਂ ਅਸੀਂ ਕੱਲ੍ਹ ਨੂੰ ਇੱਥੇ ਲੈ ਕੇ ਆਵਾਂਗੇ, ਲਾਸ਼ ਲੈ ਕੇ ਆਵਾਂਗੇ, ਇੱਥੇ ਬੈਠਾਂਗੇ ਅਸੀਂ।
ਤੇ
ਉਹ ਕਹਿੰਦੇ ਤੁਸੀਂ ਲੱਭੋ, ਸਾਨੂੰ ਕੀ ਪਤਾ, ਅਸੀਂ ਫਰੀਦਕੋਟ ਲੁਧਿਆਣਾ, ਐਡਾ ਸਾਨੂੰ ਰਿਸ਼ਤਾ ਨਹੀਂ ਪਤਾ। ਉਹ ਆਪ ਇੱਥੇ ਖੜੇ ਨੇ ਆ ਕੇ ਸੰਸਕਾਰ ਤੇ, ਅਸੀਂ ਤਾਂ ਫਰੀਦਕੋਟ ਕਰਨਾ ਸੰਸਕਾਰ ਜਾ ਕੇ, ਇੱਥੇ ਸਾਡਾ ਹੈ ਕੌਣ?
ਅਸੀਂ ਫਰੀਦਕੋਟ ਜਾ ਕੇ ਸੰਸਕਾਰ ਕਰਨਾ ਜਦੋਂ ਵੀ ਕੀਤਾ। ਇੱਥੇ ਲਾਸ਼ ਪਈ ਰਹੂਗੀ, ਕੱਲ੍ਹ ਨੂੰ ਇੱਥੇ ਲੈ ਆਉਣੀ ਲਾਸ਼। ਜੇ ਕੋਈ ਕਾਰਵਾਈ ਅੱਜ ਹੋ ਗਈ, ਹੋ ਗਈ, ਠੀਕ ਆ, ਕੱਲ੍ਹ ਤੱਕ ਨਹੀਂ ਤਾਂ ਇੱਥੇ ਲਾਸ਼ ਆਈ ਹੋਊਗੀ 1-2 ਵਜੇ ਤੋਂ ਬਾਅਦ ਇੱਥੇ ਲਿਆ ਕੇ ਰੱਖ ਦੇਣੀ ਆ। ਗੱਲ ਜੇ ਸਾਡੀ ਗਲੀ ਸਾਰੀ ਤਾਂ ਸਾਡੀ ਗਲੀ ਸਾਰੀ ਪਹਿਲਾਂ ਹੀ ਪਈ ਆ ਵੀ ਇਹ ਵੀ ਨਹੀਂ ਬਚਣਗੇ। ਹਾਂ।
ਤੇ ਕੁੜੀ ਦੇ ਬ੍ਰਦਰ ਇੱਥੇ ਮੌਜੂਦ ਨੇ ਤੇ ਹੋਰ ਪਰਿਵਾਰਕ ਮੈਂਬਰ। ਭਾਜੀ, ਤੁਹਾਡੇ ਸਿਸਟਰ ਲੱਗਦੇ ਸੀ?
ਮੇਰੀ ਸਿਸਟਰ।
ਕਿਵੇਂ ਪਤਾ ਲੱਗਿਆ ਤੁਹਾਨੂੰ ਕਿ ਉਹਨਾਂ ਦੀ ਡੈਥ ਹੋ ਗਈ?
ਸਾਨੂੰ ਉਹਨਾਂ ਨੇ ਕੁਝ ਨਹੀਂ ਦੱਸਿਆ ਜੀ ਵੀ ਕੁੜੀ ਸਾਡੀ ਕਿੱਥੇ ਦਾਖਲ ਆ। ਸਾਨੂੰ ਮੇਰੇ ਭਾਂਜੇ ਦਾ ਫੋਨ ਆਇਆ ਸੀ ਮੇਰੀ ਮੰਮੀ ਨੂੰ, ਕਹਿੰਦਾ ਨਾਨੀ ਵੀ ਮੰਮੀ ਦਾਖਲ ਆ ਹਸਪੀਟਲ, ਪਰ ਕਿਹੜੇ ਹਸਪੀਟਲ ਮੈਨੂੰ ਇਹ ਪਤਾ ਨਹੀਂਗਾ। ਤੇ ਮੰਮੀ ਦਾ ਫਿਰ ਮੈਨੂੰ ਫੋਨ ਆਇਆ ਵੀ ਕੁੜੀ ਦਾਖਲ ਆ, ਉਹਨੂੰ ਕੋਈ ਗੱਲਬਾਤ ਹੋਈ ਆ, ਵੀ ਤੂੰ ਦੇਖ ਕਿਹੜੇ ਹਸਪਤਾਲ ਆ। ਮੈਂ ਸਾਰੇ ਹਸਪਤਾਲ ਲੱਭਦਾ ਰਿਹਾ। ਰਾਤ ਨੂੰ 1:30 ਵਜੇ ਮੈਂ ਸਿਵਲ ਹਸਪਤਾਲੋਂ ਵਾਪਸ ਆਇਆ ਸਾਰੇ ਹਸਪਤਾਲ ਦੇਖ ਕੇ। ਫਿਰ ਮੈਂ ਸਵੇਰੇ ਫੋਨ ਆਇਆ, ਮੇਰੀ ਮਾਤਾ ਨੇ ਫੋਨ ਲਾਇਆ ਮੇਰੇ ਜੀਜੇ ਨੂੰ ਵੀ ਕੁੜੀ ਸਾਡੀ ਕਿੱਥੇ ਆ ਸਾਨੂੰ ਦੱਸ। ਉਹ ਕਹਿੰਦਾ ਕੁੜੀ DMC ਆ, ਉੱਥੇ ਆ ਜਾਓ। ਮੈਂ ਉੱਥੇ DMC 6:30 ਪਹੁੰਚ ਗਿਆ, 6:30 DMC ਪਹੁੰਚਿਆ। ਉਹ ਕਹਿੰਦੇ ਵੀ ਕੁੜੀ 1 ਵਜੇ ਦੀ ਪੂਰੀ ਹੋਈ ਆ ਤੇ ਉਸ ਤੋਂ ਬਾਅਦ ਜਿਹੜਾ ਲੈ ਕੇ ਆਇਆ ਸੀ ਉਹ ਸਾਰੇ ਫਰਾਰ ਆ। ਤੇ
ਕਦੀ ਲੱਗਿਆ ਤੁਹਾਡੇ ਸਿਸਟਰ ਇਦਾਂ ਕਰ ਸਕਦੇ, ਕਿਉਂਕਿ ਬੌਂਡਿੰਗ ਬੜੀ ਹੁੰਦੀ ਹੈ ਭੈਣ ਭਰਾ ਦੀ?
ਨਾ ਨਾ ਹੀ ਹੋ ਹੀ ਨਹੀਂ ਸਕਦਾ। ਸਾਡੇ ਘਰ 'ਚੋਂ ਇੱਕ ਉਹੀ ਤਗੜੀ ਦਿਲ ਵਾਲੀ ਕੁੜੀ ਸੀਗੀ, ਹੋ ਹੀ ਨਹੀਂ ਸਕਦਾ ਵੀ ਉਹ ਕੁੜੀ ਇੱਦਾਂ ਦਾ ਕਦਮ ਚੱਕ ਸਕੇ, ਬਿਲਕੁਲ ਵੀ ਨਹੀਂ ਸੀਗਾ। ਵੀ ਸਾਨੂੰ ਉਹਨੇ ਇੱਥੋਂ ਤੱਕ ਜਿੰਨਾ ਸਹਿਣ ਕੀਤਾ ਉਹ ਤਦ ਨਹੀਂ ਮਰੀ, ਹੁਣ ਕਿਉਂ ਮਰੂਗੀ ਉਹ?
ਕਦੇ ਜੀਜਾ ਜੀ ਨੂੰ ਸਮਝਾਇਆ ਨਹੀਂ? ਤੁਹਾਡੇ ਜੀਜਾ ਜੀ ਲੱਗਦੇ ਸੀਗੇ ਕਿ ਹਾਂ ਵੀ ਇਦਾਂ ਦੇ ਕੰਮ ਛੱਡ ਦਿਓ, ਇਹ ਘਰ ਬਰਬਾਦ ਕਰ ਦਿੰਦੇ।
ਨਹੀਂ, ਬਥੇਰਾ ਸਮਝਾਇਆ ਸੀ ਉਹਨਾਂ ਨੂੰ ਵੀ ਇਹਨਾਂ ਕੰਮਾਂ 'ਚ ਕੁਝ ਨਹੀਂ ਪਿਆ, ਘਰ ਖਰਾਬ ਕਰ ਰਹੇ ਹੋ ਤੁਸੀਂ, ਛੱਡ ਦਿਓ ਇਹ ਕਿਹੜਾ, ਪਰ ਉਹ ਬੰਦਾ ਮੰਨਿਆ ਨਹੀਂ। ਉਹ ਕਹਿੰਦਾ ਮੇਰਾ ਘਰ ਆ, ਮੈਂ ਆਪਦਾ ਆਪੇ ਦੇਖੂੰ ਜੋ ਮਰਜ਼ੀ ਹੈ, ਤੁਸੀਂ ਆਪਣੇ ਘਰ ਨਾਲ ਮਤਲਬ ਰੱਖੋ। ਬਥੇਰਾ ਸਮਝਾਇਆ ਪਰ ਕੋਈ ਉਹਨੂੰ ਸਮਝ ਨਹੀਂ ਆਈ ਬੰਦੇ ਨੂੰ।
ਤੇ ਹੁਣ ਜਦੋਂ ਡੈਥ ਹੋਈ ਆ, ਉਦੋਂ ਕੋਈ ਉਹਨਾਂ ਦੇ ਤੁਹਾਡੀ ਸਿਸਟਰ ਨੇ ਪਹਿਲਾਂ ਦੱਸਿਆ ਹੋਵੇ ਕਿ ਆ ਲੜਾਈ ਵੱਧ ਗਈ ਹੈ ਜਾਂ ਕੋਈ ਗੱਲ ਹੋਈ ਹੈ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਈ ਸੀ ਵੀ ਉਹ ਪਹਿਲਾਂ ਲੜਾਈ ਝਗੜਾ ਚੱਲਦਾ, ਨਿੱਕੀ ਮੋਟੀ ਉਮਰ ਚੱਲਦੀ ਰਹਿੰਦੀ ਸੀ, ਦੱਸਦੀ ਰਹਿੰਦੀ ਸੀ ਵੀ ਮੈਨੂੰ ਇਹ ਵੀ ਇੱਦਾਂ ਗੱਲ ਆ, ਮੇਰੀ ਲੜਾਈ ਹੋਈ ਆ, ਵੀ ਇਹ ਕੁੜੀ ਦਾ ਖਹਿੜਾ ਨਹੀਂ ਛੱਡਦਾ, ਫੋਨ ਆਉਂਦੇ ਨੇ, ਮਿਲਣ ਜਾਂਦਾ ਵਾ, ਉਹਦੇ ਨਾਲ ਹੀ ਰਹਿੰਦਾ ਵਾ, ਇੱਦਾਂ ਗੱਲ ਹੋਈ ਆ। 6-7 ਮਹੀਨੇ ਇਹ ਇਹਦੀ ਮਾਂ, ਮੁੰਡੇ ਦੀ ਮਾਂ ਅਤੇ ਆ ਮੁੰਡਾ ਅਤੇ ਕੁੜੀ, ਇਹ ਤਿੰਨੇ ਜਾਣੇ ਅਲੱਗ ਰਹੇ ਨੇ, ਦਲਬੀਰ ਕੌਰ ਮੇਰੀ ਭੈਣ ਨੂੰ ਛੱਡ ਕੇ। ਮੁੰਡਾ ਅਤੇ ਮੇਰੀ ਭੈਣ ਇਹ ਅਲੱਗ ਆਪ ਦੋਨੋਂ ਰਹਿੰਦੇ ਰਹੇ ਨੇ ਘਰ ਵਿੱਚ, ਇਕੱਲੇ ਰਹਿੰਦੇ ਰਹੇ ਨੇ ਪੂਰੇ ਘਰ 'ਚ। ਉਹ ਖੁਦ ਕਮਾਉਂਦੀ ਸੀ ਅਤੇ ਮੁੰਡਾ ਪਾਲਦੀ ਸੀ। ਉਹ ਖਰਚਾ ਨਹੀਂ ਦਿੰਦਾ ਸੀ 1 ਰੁਪਈਆ ਵੀ ਘਰੇ, ਅਤੇ ਉਹਦੀ ਕੁੜੀ 'ਤੇ ਖਰਚਾ ਜ਼ਿਆਦਾ ਕਰਦਾ ਸੀ। ਸਕੂਲਾਂ 'ਚ ਫੀਸਾਂ ਵੀ ਉਹੀ ਲੱਖ ਲੱਖ ਰੁਪਈਆ ਫੀਸਾਂ ਉਹ ਕੁੜੀ ਦੀਆਂ ਭਰਦਾ ਸੀਗਾ।
ਤੇ ਤੁਹਾਡੇ ਕੀ ਲੱਗਦੇ ਸੀ?
ਮੈਂ ਉਹਨਾਂ ਦੀ ਭਰਜਾਈ ਹਾਂ, ਇਹਨਾਂ ਦੇ ਬ੍ਰਦਰ ਦੀ ਵਾਈਫ। ਦੀਦੀ ਦਾ ਨੇਚਰ ਬਹੁਤ ਅੱਛਾ ਸੀਗਾ। ਦੀਦੀ ਇੱਕ ਤਾਂ ਦਿਲ ਤੋਂ ਬਹੁਤ ਤਗੜੀ ਸੀਗੀ, ਹਰ ਕਿਸੇ ਪ੍ਰੋਬਲਮ ਨੂੰ ਫੇਸ ਕਰਨ ਵਾਲੀ ਸੀਗੀ ਔਰ ਇਹ ਐਕਸੈਪਟ ਕਰਨਾ ਬਹੁਤ ਮੁਸ਼ਕਿਲ ਹੈ ਕਿ ਉਹਨਾਂ ਨੇ ਖੁਦ ਆਪਣੇ ਆਪ ਨੂੰ ਕੁਛ ਕੀਤਾ ਹੈਗਾ, ਕਿਉਂਕਿ ਜਿੱਥੇ ਤੱਕ ਮੈਂ ਉਹਨਾਂ ਨੂੰ ਸਮਝੀ ਹਾਂ, ਮੈਂ 7 ਸਾਲ ਤੋਂ ਜਾਣਦੀ ਹਾਂ ਦੀਦੀ ਨੂੰ, ਅਤੇ ਦੀਦੀ ਵਰਗੀ ਚੈਲੰਜਿੰਗ ਕੁੜੀ, ਹਰ ਚੀਜ਼ ਨੂੰ ਫੇਸ ਕਰਨ ਵਾਲੀ, ਹਰ ਪ੍ਰੋਬਲਮ ਦਾ ਸੋਲਿਊਸ਼ਨ ਲੱਭਣ ਵਾਲੀ, ਮੈਂ ਅੱਜ ਤੱਕ ਨਹੀਂ ਇਸ ਤਰ੍ਹਾਂ ਦੀ ਲੇਡੀ ਦੇਖੀ, ਖਾਸ ਕਰਕੇ Punjab ਦੇ ਵਿੱਚ। ਜਦ ਤੋਂ ਮੈਂ ਹਾਂ, ਮੈਂ ਦਿੱਲੀ ਤੋਂ ਹਾਂ, ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਮੈਂ ਜਦ ਤੋਂ ਸ਼ੁਰੂ ਤੋਂ ਦੀਦੀ ਨੂੰ ਮਿਲੀ ਹੈਗੀ ਹਾਂ, ਤਦ ਤੋਂ ਦੀਦੀ ਮੈਰਿਡ ਹੀ ਹੈਗੀ ਸੀਗੀ, ਤਦ ਤੋਂ ਲੈ ਕੇ ਹੁਣ ਤੱਕ ਮੈਂ ਹਮੇਸ਼ਾ ਦੀਦੀ ਨੂੰ ਪਰੇਸ਼ਾਨ ਹੁੰਦੇ ਹੀ ਦੇਖਦੀ ਆਈ ਹੈਗੀ ਹਾਂ, ਆਪਣੀ ਸੱਸ ਤੋਂ, ਆਪਣੇ ਹਸਬੈਂਡ ਤੋਂ, ਆਪਣੀ ਸਾਰੀ ਫੈਮਿਲੀ ਤੋਂ, ਇਸ ਤੋਂ ਰਿਲੇਟਿਡ ਕਿ ਉਹਨਾਂ ਦੇ ਨਾਲ ਜੋ ਉਹਨਾਂ ਦਾ ਮੇਲ ਵਰਤ, ਉਹਨਾਂ ਨਾਲ ਰਹਿਣਾ ਸਹਿਣਾ ਅੱਛਾ ਨਹੀਂ ਸੀਗਾ ਰੱਖਦੇ ਸੀਗੇ, ਉਹਨਾਂ ਨੂੰ ਖਰਚਾ ਪਾਣੀ ਨਹੀਂ ਦਿੰਦੇ ਸੀਗੇ, ਸਤਾਇਆ ਜਾਂਦਾ ਸੀਗਾ, ਮਾਰ ਕੁਟਾਈ ਕੀਤੀ ਜਾਂਦੀ ਸੀਗੀ, ਕਾਫੀ ਵਾਰ ਤਾਨੇ ਮਿਹਣੇ ਵੀ ਦਿੱਤੇ ਜਾਂਦੇ ਸੀਗੇ। ਉਹਨਾਂ ਦੀ ਸੱਸ ਵੀ ਜਾਦੂ ਟੋਣਾ ਕਰਦੀ ਹੁੰਦੀ ਸੀਗੀ। ਉਹਦੇ ਨਾਲ ਨਾਲ ਕਹਿਣ ਨੂੰ ਉਹ ਇੱਕ ਨਰਸ ਰਹੀ ਹੈਗੀ ਹੈ, ਲੇਕਿਨ ਜੋ ਆਲ ਐਂਡ ਆਲ ਮੈਂ ਦੇਖਿਆ ਹੈਗਾ, ਦੀਦੀ ਨੇ ਉਹਨੂੰ ਇੱਕ ਪੂਰੇ ਟਾਈਮ 'ਤੇ ਸੰਭਾਲਿਆ ਵੀ ਹੈ।
ਘਰ ਵਿੱਚ ਇਸ ਦੀ ਮਾਂ ਹੀ ਸਭ ਤੋਂ ਜ਼ਿਆਦਾ ਭੜਕਾਉਂਦੀ ਸੀਗੀ, ਨਵਤੇਜ ਦਾ ਹੀ ਸਾਥ ਦਿੰਦੀ ਸੀ, ਕਦੀ ਸਾਡੀ ਕੁੜੀ ਦਾ ਸਾਥ ਨਹੀਂ ਦਿੱਤਾ। ਹਾਲਾਂਕਿ ਸਾਰਾ ਕੁੜੀ ਘਰ ਦਾ ਕੰਮ ਸਭ ਕੁਝ ਕਰਦੀ ਸੀ, ਪਰ ਇਹਨੇ ਇਹੀ ਇਹਦੀ ਮਾਂ ਨੇ ਹੀ ਇਹਨੂੰ ਭੜਕਾਇਆ ਵਾ। ਇਹ ਮਾਂ ਹੀ ਇਹਨੂੰ ਘਰੋਂ ਬਾਹਰ ਲੈ ਕੇ ਗਈ ਸੀ ਵੀ ਤੂੰ ਉਹਦੇ ਨਾਲ ਹੀ ਰਹਿ। ਉਹ ਇਹ ਤਿੰਨੋਂ ਇਕੱਠੇ ਹੀ ਰਹਿੰਦੇ ਸੀ। ਇਹ ਮੇਰੀ ਇਹਨਾਂ ਨੇ ਹੀ ਸਾਡੀ ਭੈਣ ਨੂੰ ਮਾਰਿਆ ਵਾ, ਠੀਕ ਹੈ ਜੀ, ਤੇ ਇਹ ਮਾਂ ਦੀ ਮੇਨ ਜ਼ਿੰਮੇਵਾਰ ਆ ਵਿੱਚ।
ਪੁਲਿਸ ਪ੍ਰਸ਼ਾਸਨ ਕੀ ਕਹਿ ਰਿਹਾ?
ਪੁਲਿਸ ਪ੍ਰਸ਼ਾਸਨ ਸਾਨੂੰ 4 ਦਿਨ ਤੋਂ ਇਹੀ ਕਹਿ ਰਹੀ ਹੈ, ਅਸੀਂ ਤਫਤੀਸ਼ ਕਰ ਰਹੇ ਹਾਂ, ਜੇ ਤੁਹਾਨੂੰ ਕੋਈ ਥਾਂ ਟਿਕਾਣਾ ਪਤਾ ਤਾਂ ਸਾਨੂੰ ਦੱਸੋ। ਜੇ ਸਾਨੂੰ ਥਾਂ ਟਿਕਾਣਾ ਤਾਂ ਫਿਰ ਤੁਹਾਡੀ ਕੀ ਲੋੜ ਹੈ?
ਨਵਤੇਜ ਦੀ ਮਾਂ ਬਾਰੇ ਮੈਂ ਖਾਸ ਗੱਲ ਇਹ ਦੱਸਣਾ ਚਾਹਾਂਗੀ, ਮੈਂ ਉਹ ਸਮਾਂ ਵੀ ਵੇਖਿਆ ਹੈਗਾ ਜਦੋਂ ਇਹਦੇ ਵੱਡੇ ਮੁੰਡੇ ਨੇ, ਯਾਨੀ ਕਿ ਨਵਤੇਜ ਦੇ ਵੱਡੇ ਭਰਾ ਲਾਡੀ ਨੇ ਆਪਣੀ ਮਾਂ ਤੋਂ ਤੰਗ ਆ ਕੇ, ਕਿਉਂਕਿ ਉਹਨਾਂ ਦੇ ਘਰ ਵੀ ਕਲੇਸ਼ ਕਰਦੀ ਸੀਗੀ, ਇਹਨੂੰ ਘਰੋਂ ਕੱਢਤਾ ਸੀਗਾ ਤੇ ਜਿਸ ਕਰਕੇ ਇਹ ਨਵਤੇਜ ਕੋਲ ਆ ਕੇ, ਉਹ ਦੀਪ ਦੀਦੀ ਕੋਲ ਆ ਕੇ ਰਹਿਣ ਲੱਗ ਗਈ ਸੀਗੀ। ਔਰ ਉਸ ਸਮੇਂ ਜੋ ਵੱਡੇ ਮੁੰਡੇ ਦਾ ਜਦੋਂ ਘਰ ਬਰਬਾਦ ਕਰ ਰਹੀ ਸੀਗੀ, ਵੱਡੇ ਮੁੰਡੇ ਨੇ ਅਕਲਮੰਦੀ ਕੀਤੀ, ਆਪਣੇ ਘਰੋਂ ਕੱਢਤਾ, ਲੇਕਿਨ ਨਵਤੇਜ ਜਿਹੜਾ ਹੈਗਾ ਉਹਨੇ ਸਾਥ ਦਿੱਤਾ ਆਪਣੀ ਗਲਤ ਮਾਂ ਦਾ, ਜਿਸ ਕਰਕੇ ਸਭ ਤੋਂ ਪਹਿਲਾ ਕਾਰਨ ਤੇ ਉਹਦੀ ਮਾਂ ਹੀ ਬਣਦੀ ਹੈਗੀ ਹੈ, ਜਿਹਨੇ ਆਪਣੇ ਮੁੰਡੇ ਨੂੰ ਸਹੀ ਸਿੱਖਿਆ ਨਹੀਂ ਦਿੱਤੀ।
ਇਹ ਜੀ FIR number 41 ਅਧੀਨ ਧਾਰਾ 306 120 ਦੀ ਦਰਜ ਹੋਈ ਹੈ। ਇਹਦੇ 'ਚ ਜਿਹੜਾ ਪ੍ਰੋਪਰਟੀ ਡੀਲਰ ਸੀ ਨਵਤੇਜ, ਉਹਦੀ ਵਾਈਫ ਨੇ ਸੁਸਾਈਡ ਕੀਤਾ ਤੇ ਸੁਸਾਈਡ ਦੇ ਤਾਂ ਉਹਦੀ ਵਾਈਫ ਦੇ ਫਾਦਰ ਦੇ ਬਿਆਨ ਤੇ ਅਸੀਂ ਤੇ ਨਵਤੇਜ ਦੇ ਇੱਕ ਉਹਦੀ ਮਾਤਾ ਪਰਮਜੀਤ ਕੌਰ ਤੇ ਇੱਕ ਚਰਨਜੀਤ ਕੌਰ, ਜਿਨ੍ਹਾਂ ਉਹਦਾ ਐਕਸਟਰਾ ਮੈਰਿਟਲ ਅਫੇਅਰ ਚੱਲਦਾ ਸੀ, ਉਹ ਤੇ FIR ਦਰਜ ਕੀਤੀ ਹੈ।
ਸਰ, ਇਹ ਕਿੰਨਾ ਕੁ ਟਾਈਮ ਹੋ ਗਿਆ ਸੀ ਇਹਨਾਂ ਦੇ ਵਿਆਹ ਨੂੰ? ਕੋਈ ਬੱਚੇ ਵੀ ਹੈਗੇ ਇਹਨਾਂ ਦੇ?
ਇਹਦਾ ਇੱਕ ਬੱਚਾ ਜੀ 12-13 ਸਾਲ ਦਾ ਤੇ ਉਹਨੂੰ ਬਾਦਲ ਬਾਦਲ ਵੀ ਕਹਿੰਦੇ, ਤੇ ਉਹ 2009 ਚ ਇਹਨਾਂ ਦੀ ਸ਼ਾਦੀ ਹੋਈ ਸੀ।
ਜੀ, ਤੇ ਸਰ ਪਰਿਵਾਰ ਕਹਿ ਰਿਹਾ ਅਸੀਂ ਸੰਸਕਾਰ ਨਹੀਂ ਕਰਨਾ ਜਦ ਤੱਕ ਬੰਦੇ ਨਹੀਂ ਫੜੇ ਜਾ ਰਹੇ।
ਨਹੀਂ, ਇਹਨਾਂ 'ਚ ਰੇਡਾਂ ਚੱਲ ਰਹੀਆਂ ਜੀ, ਬਾਕੀ ਤਫਤੀਸ਼ ਅਗਲੀ ਰੇਡਾਂ ਕੀਤੀਆਂ ਰਹੀਆਂ ਵੱਖ ਵੱਖ ਥਾਂ 'ਤੇ। ਇਹਦਾ ਬੇਟਾ ਵੀ ਆਇਆ, ਬੇਟੇ ਨੇ ਵੀ ਕਿਹਾ ਵੀ ਮੰਮਾ ਨੇ ਸੁਸਾਈਡ ਕੀਤਾ, ਤੇ ਉਸ ਤੋਂ ਬਾਅਦ ਰੇਡਾਂ ਕੀਤੀਆਂ ਜਾ ਰਹੀਆਂ ਨੇ। ਬਾਕੀ ਜਲਦੀ ਬੰਦੇ ਫੜ ਕੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਕੋਈ ਮਾਰਕੁੱਟ ਵੀ ਕੀਤੀ ਜਾ ਰਹੀ ਸੀ ਸੱਸ ਵੱਲੋਂ ਜਾਂ ਘਰ ਵਾਲੇ ਵੱਲੋਂ, ਇਹ ਵੀ ਵਜ੍ਹਾ ਸੀਗੀ?
ਕੋਈ ਇਹੋ ਜਿਹੀ ਦਰਖਾਸਤ ਜਾਂ ਪਹਿਲਾਂ ਸਾਡੇ ਕੋਲ ਆਈ ਨਹੀਂ ਕੋਈ, ਪਹਿਲਾਂ ਹੋਈ ਹੋਵੇ ਕੋਈ ਮੈਟਰ ਹਜੇ ਫਿਲਹਾਲ ਸਾਡੇ ਕੋਲ ਮਾਰਕੀਟ ਦਾ ਕੋਈ ਇਹਨਾਂ ਸੰਬੰਧੀ ਮਾਰਕ ਪੈਂਡਿੰਗ ਨਹੀਂ ਸੀ ਕੋਈ।
ਸਰ, ਵਜ੍ਹਾ ਕੀ ਹੈ ਸੁਸਾਈਡ ਕਰਨ ਦੀ? ਕੀ ਉਹ ਘਰ ਵਾਲੇ ਦਾ ਰਿਲੇਸ਼ਨ ਸੀਗਾ ਬਾਹਰ ਔਰਤ ਨਾਲ ਤਾਂ?
ਜੋ ਇਨੀਸ਼ੀਅਲ ਜਗ੍ਹਾ ਇਹ ਗੱਲ ਨਿਕਲ ਕੇ ਇਹੀ ਆਈ ਹੈ ਵੀ ਜੋ ਇਹਨਾਂ ਦੇ ਮਾਂ ਪਿਓ ਦੇ ਜਿਹੜੇ ਆ ਸ਼ਾਮ ਸਿੰਘ ਦੇ ਜਾਂ ਫੈਮਿਲੀ ਮੈਂਬਰ ਕੁੜੀ ਦੇ ਪੇਕੇ ਦੇ ਘਰ ਦੇ ਕਹਿਣ ਦੇ ਮੁਤਾਬਕ ਵੀ ਇਹਦਾ ਜਿਹੜੀ ਚਰਨਜੀਤ ਕੌਰ ਆ, ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਸੀ, ਤਾਂ ਕਰਕੇ ਇਹਨੇ ਸੁਸਾਈਡ ਕੀਤੀ।
ਸਰ, ਕਾਰਨ ਲੱਗਿਆ ਸੁਸਾਈਡ ਦਾ, ਮਤਲਬ ਕੀਤਾ ਕਿਹੜੀ ਚੀਜ਼ ਨਾਲ, ਕੀ ਖਾਧਾ ਕੀ ਸੀ ਜਾਂ ਪੱਖੇ ਨਾਲ?
ਨਹੀਂ, ਫਿਲਹਾਲ ਪੋਸਟਮਾਰਟਮ ਕਰਾਇਆ ਗਿਆ ਜੀ, ਉਹਦੀ ਵਿਸਰਾ ਰਿਪੋਰਟ ਆਊਗੀ ਜਦੋਂ, ਉਹਦੇ 'ਚ ਕਲੀਅਰ ਹੋ ਜਾਊਗਾ ਕੀ।
ਤਰੀਕੇ ਦੇ ਨਾਲ ਪਰਿਵਾਰ ਲੁਧਿਆਣਾ ਦੇ ਦੁੱਗਰੀ ਥਾਣੇ ਦੇ ਬਾਹਰ ਮੌਜੂਦ ਹੈ ਤੇ ਇਨਸਾਫ ਦੀ ਮੰਗ ਕਰ ਰਿਹਾ ਤੇ ਜਿਹੜਾ ਲੁਧਿਆਣਾ ਦਾ ਵਪਾਰੀ ਹੈ, ਜਿਹੜਾ ਪ੍ਰਾਪਰਟੀ ਦਾ ਕਾਰੋਬਾਰ ਕਰ ਰਿਹਾ ਤੇ ਉਸਨੇ ਉਹਦੀ ਜਿਹੜੇ ਪਰਿਵਾਰ ਤੋਂ ਆਪਣੀ ਦੁਖੀ ਹੋ ਕੇ ਉਹਦੀ ਘਰਵਾਲੀ ਨੇ ਜਿਹੜੀ ਹੈ ਆਤਮ ਹੱਤਿਆ ਕਰ ਲਈ। ਹੁਣ ਜਿਹੜੇ ਪੁਲਿਸ ਪ੍ਰਸ਼ਾਸਨ ਹੈ, ਉਹ ਇਹ ਕਹਿ ਰਿਹਾ ਕਿ ਅਸੀਂ ਇਸ ਦੇ ਲਈ ਛਾਪੇਮਾਰੀ ਕਰ ਰਹੇ ਹਾਂ ਤੇ ਜਿਹੜੇ ਆਰੋਪੀ ਆ ਉਹਨਾਂ ਨੂੰ ਜਲਦੀ ਫੜ ਲਿਆ ਜਾਊਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ news, Ludhiana.